ਜਦੋਂ ਤੁਹਾਡੇ ਨਾਲ ਰਹਿਣਾ ਸ਼ੁਰੂ ਕੀਤਾ, ਤੁਹਾਡੇ ਨਾਲ ਆਪਣੇ ਆਪ ਨੂੰ ਰਗੜਿਆ, ਤੇ ਮੇਰਾ ਸੁਭਾਅ ਜਿਹੜਾ ਹੈ ਉਹ ਕੰਚਨ ਵਰਗਾ ਬਣ ਗਿਆ। ਮੰਨ ਲਓ ਕਿ ਮੇਰਾ ਮੁੱਲ ਜਿਹੜਾ ਲੋਹੇ ਵਰਗਾ ਸੀ ਤੇ ਲੋਹੇ ਨੂੰ ਕੋਈ ਪੁੱਛਦਾ ਨਹੀਂ ਸੀ, ਤੇ ਮਾਲਕ ਜੀ ਉਹ ਜਦੋਂ ਤੁਹਾਡੀ ਬਾਣੀ ਦੇ ਨਾਲ ਮੈਂ ਆਪਣੇ ਆਪ ਨੂੰ ਰਗੜਿਆ ਤੇ ਮੇਰਾ ਮੁੱਲ ਜਿਹੜਾ ਹੈ ਸੋਨੇ ਜਿੰਨਾ ਪੈ ਗਿਆ। ਗੁਰਦੇਵ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ ਉਦਾਹਰਨ ਲੈ ਕੇ, ਕਹਿੰਦੇ ਦੁਨੀਆ ਦੇ ਲੋਕੋ, ਤੁਸੀਂ ਮੰਨਦੇ ਹੋਵੋਗੇ ਕਿ ਦੁਆਪਰ ਦੀ ਉਮਰ ਇੰਨੀ ਹੈ, ਸਤਯੁਗ ਦੀ ਇੰਨੀ ਹੈ, ਤ੍ਰੇਤੇ ਦੀ ਉਮਰ ਇੰਨੀ ਹੈ, ਤੇ ਬਾਅਦ ਵਿੱਚ ਸਮਾਂ ਆ ਗਿਆ ਜੀ ਕਲਯੁਗ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਦੁਨੀਆ ਦੇ ਲੋਕੋ, ਤੁਸੀਂ ਵਰਤਾਂ ਦੇ ਨਾਲ, ਯੋਗ ਸਾਧਨਾ ਦੇ ਨਾਲ ਆਪਣੇ ਘਰਾਂ ਨੂੰ ਛੱਡ ਕੇ ਤੁਸੀਂ ਕਹਿੰਦੇ ਮੈਂ ਆਪਣੀ ਉਮਰ ਜਿਹੜੀ ਹੈ ਵਧੇਰੀ ਕਰ ਲਵਾਂ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿਣ ਲੱਗੇ, ਜੇ ਜੁਗ ਚਾਰੇ ਆਰਜਾ, ਤੇਰੀ ਉਮਰ ਜਿਹੜੀ ਹੈ ਉਹ ਜੁਗਾਂ ਜਿੰਨੀ ਹੋ ਜਾਏ। ਜੇ ਜੁਗ ਚਾਰੇ ਆਰਜਾ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ, ਤੈਨੂੰ ਇੱਕ ਹੋਰ ਗੱਲ ਕਹਿ ਦਿਆਂ, ਇਹਨੂੰ ਤੂੰ ਡਬਲ ਗੁਣਾ ਕਰ ਲੈ, ਇਹਨਾਂ ਤੋਂ ਦੋ ਗੁਣਾ ਹੋਰ ਹੋ ਜਾਏ। ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚਲੇ ਸਭ ਕੋਏ। ਤੇ ਮਾਲਕ ਆਖਣ ਲੱਗੇ, ਤੈਨੂੰ ਨਵਾਂ ਖੰਡਾਂ ਵਿੱਚ ਲੋਕ ਜਾਣਨ ਲੱਗ ਜਾਣ, ਤੇਰੇ ਅੱਗੇ ਪਿੱਛੇ ਕਰਕੇ ਤੈਨੂੰ ਦੁਆ ਸਲਾਮ ਕਰਨ। ਤੇ ਮਾਲਕ ਆਖਣ ਲੱਗੇ, ਹੰਕਾਰੇ ਆ ਨਾ ਤੁਰਿਆ ਫਿਰੀ ਓਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚਲੇ ਸਭ ਕੋਏ। ਤੇ ਚੰਗਾ ਨਾਂ ਰਖਾ ਲਿਆ ਜੀ, ਮੇਰਾ ਨਾਂ ਫਲਾਣਾ ਫਲਾਣਾ ਸਿੰਘ ਹੈ ਜੀ, ਮੈਂ ਫਲਾਣੇ ਅਹੁਦੇ ਦੇ ਉੱਤੇ ਬਿਰਾਜਮਾਨ ਹਾਂ, ਮੈਂ ਫਲਾਣਾ ਕੰਮ ਕਰਦਾ। ਤੇ ਮਾਲਕ ਆਖਣ ਲੱਗੇ, ਚੰਗਾ ਨਾਂ ਰਖਾਏ ਕੈ ਜਸ ਕੀਰਤ ਜਗ ਲੇ। ਕੇਵਲ ਤੂੰ ਦੁਨੀਆ ਦਾ ਜਸ ਜਿਹੜਾ ਹੈ ਇਹ ਤੇ ਖੱਟ ਸਕੇਗਾ। ਮਾਲਕ ਆਖਣਗੇ ਜਸ ਕੀਰਤ ਜਗ ਲੇ। ਤੇ ਗੁਰਦੇਵ ਅੰਤਲੀ ਪੰਕਤੀ ਅੰਦਰ ਸਮਝਾਉਣ ਲੱਗੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ। ਗੁਰੂ ਸਾਹਿਬ ਕਹਿਣ ਲੱਗੇ, ਯਾਦ ਰੱਖੀ, ਜੇਕਰ ਪਰਮਾਤਮਾ ਦੀ ਬਾਣੀ ਦੇ ਨਾਲੋਂ ਟੁੱਟ ਕੇ ਜੇਕਰ ਜ਼ਿੰਦਗੀ ਨੂੰ ਜਿਉਣ ਵਾਲੇ ਪਾਸੇ ਤੁਰ ਪਿਆ ਨਾ, ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਕਹਿਣਗੇ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਪਾਤਸ਼ਾਹ ਕਹਿਣਗੇ ਉਸ ਪਰਮਾਤਮਾ ਨੂੰ ਭੁੱਲ ਕੇ ਹਮੇਸ਼ਾ ਖੁਆਰ ਤੁਰਿਆ ਫਿਰੇਗਾ, ਪਰਮਾਤਮਾ ਨੂੰ ਭੁੱਲ ਕੇ ਹਮੇਸ਼ਾ ਮੁਰਦਿਆਂ ਵਾਂਗ ਮੁਰਿਆ ਹੋਇਆ ਹੀ ਤੂੰ ਜਿਹੜਾ ਹੈ ਤੁਰਿਆ ਫਿਰੇਗਾ। ਬੇਸ਼ੱਕ ਤੇਰੀ ਮੂਵਮੈਂਟ ਜ਼ਿੰਦਗੀ ਜਿਹੜੀ ਹੈ, ਪਾਰਟਸ ਤੇਰੇ ਬਾਡੀ ਪਾਰਟ ਜਿਹੜੇ ਨੇ ਉਹ ਮੂਵਮੈਂਟ ਕਰ ਰਹੇ ਹੋਣ, ਉਹ ਹਿਲਜੁਲ ਕਰ ਰਹੇ ਹੋਣ। ਤੇ ਗੁਰਦੇਵ ਕਹਿਣ ਲੱਗੇ, ਜੇਕਰ ਅਧਿਆਤਮਿਕਤਾ ਦੇ ਤੌਰ ਤੇ, ਇਨਸਾਨੀਅਤ ਦੇ ਤੌਰ ਤੇ ਜੇਕਰ ਤੂੰ ਉਹ ਆਪਣੇ ਅੰਦਰ ਮਰ ਕੇ ਜਿਉ ਰਿਹਾ, ਤੇ ਗੁਰੂ ਸਾਹਿਬ ਕਹਿਣਗੇ ਯਾਦ ਰੱਖੀ, ਤੇਰੀ ਗਿਣਤੀ ਜਿਹੜੀ ਹੈ ਉਹ ਜਿਉਂਦਿਆਂ ਵਿੱਚ ਨਹੀਂ, ਉਹ ਮਰਿਆਂ ਦੇ ਵਿੱਚ ਹੈ। ਹਰ ਬਿਸਰਤ ਸੋ ਮੂਆ, ਜੋ ਅੱਜ ਦਾ ਸ਼ਬਦ ਹੈ, ਜੋ ਅੱਜ ਮਾਲਕ ਨੇ ਅੰਮ੍ਰਿਤ ਵੇਲੇ ਹੁਕਮਨਾਮਾ ਬਖਸ਼ਿਸ਼ ਕੀਤਾ ਨਾ ਟੋਡੀ ਰਾਗ ਦੇ ਅੰਦਰ, ਤੇ ਸਵੇਰੇ ਮੈਂ ਵਿਆਖਿਆ ਕਰ ਰਿਹਾ ਸੀ, ਮਾਲਕ ਨੇ ਬਿਲਕੁਲ ਇਨ ਬਿਨ ਇਹ ਸ਼ਬਦਾਂ ਦੀ ਵਿਆਖਿਆ ਜਿਹੜੀ ਹੈ ਸਮਝਾਈ ਹੈ। ਗੁਰਦੇਵ ਕਹਿਣ ਲੱਗੇ, ਦੁਨੀਆ ਦੇ ਲੋਕੋ, ਜਿਹੜਾ ਉਸ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਜਿਹੜਾ ਪਰਮਾਤਮਾ ਨੂੰ ਵਿਸਾਰ ਕੇ ਬੈਠਦਾ ਹੈ, ਤੇ ਗੁਰਦੇਵ ਕਹਿਣ ਲੱਗੇ ਪਹਿਲੀ ਗੱਲ ਤੇ ਇਹ ਉਹਨੂੰ ਦੁਨੀਆ ਵਿੱਚ ਲੋਕਾਂ ਦੇ ਸਾਹਮਣੇ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਪਹਿਲੀ ਗੱਲ ਤੇ ਇਹ ਉਹਨੂੰ ਲੋਕਾਂ ਸਾਹਮਣੇ ਜ਼ਿੰਦਗੀ ਵਿੱਚ ਜਿਉਂਦਿਆਂ ਹੋਇਆਂ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ। ਫਿਰ ਮਾਲਕ ਆਖਣ ਲੱਗੇ, ਯਾਦ ਰੱਖਣਾ, ਜਿਹੜਾ ਪਰਮਾਤਮਾ ਨੂੰ ਯਾਦ ਕਰਕੇ ਚੱਲਦਾ, ਜਿਹੜਾ ਪਰਮਾਤਮਾ ਨੂੰ ਹਮੇਸ਼ਾ ਦਿਲ 'ਚ ਵਸਾ ਕੇ ਰੱਖਦਾ, ਪਰਮਾਤਮਾ ਦੇ ਗੁਣਾਂ ਨੂੰ ਸਾਂਝ ਪਾ ਕੇ ਆਪਣੀ ਜ਼ਿੰਦਗੀ ਨੂੰ ਜਿਉਂਦਾ ਹੈ, ਤੇ ਗੁਰਦੇਵ ਕਹਿਣ ਲੱਗੇ ਉਹਨੂੰ ਇਨਸਾਨ ਕੋਈ ਧੋਖਾ ਨਹੀਂ ਦੇ ਸਕਦਾ। ਰੋਜ਼ਾਨਾ ਬਾਣੀ ਦੇ ਅੰਦਰ ਪੜ੍ਹਦੇ ਹੋ, ਮਾਲਕ ਆਖਣ ਲੱਗੇ, ਯਾਦ ਰੱਖੀ ਸੱਜਣਾ, ਜਿੱਦਣ ਤੂੰ ਚਲਾਕੀਆਂ ਦੇ ਪਿੱਛੇ ਲੱਗ ਕੇ ਆਪਣੇ ਆਪ ਨੂੰ ਸਮਝਦਾਰ ਸਮਝ ਕੇ ਜੇ ਲੋਕਾਂ ਨੂੰ ਤੂੰ ਭਰਮਾਉਣ ਵਾਲੇ ਪਾਸੇ ਤੁਰ ਪਿਆ ਨਾ, ਤੇ ਲੋਕੀ ਤੈਨੂੰ ਠੱਗਣਗੇ ਵੀ, ਲੋਕੀ ਤੈਨੂੰ ਮਾਰਨਗੇ ਵੀ। ਤੇ ਗੁਰਦੇਵ ਕਹਿਣਗੇ ਜਿੱਦਣ ਤੂੰ ਗੁਰੂ ਦੀ ਬਾਣੀ ਦਾ ਓਟ ਆਸਰਾ ਲੈ ਕੇ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕੀਤਾ, ਤੇ ਗੁਰਦੇਵ ਕਹਿਣ ਲੱਗੇ ਯਾਦ ਰੱਖੀ, ਕੋਈ ਦੁਨੀਆ ਦਾ ਐਸਾ ਕੋਈ ਸ਼ਖਸ ਨਹੀਂ ਜੋ ਤੈਨੂੰ ਮਾਰ ਤੇ ਜੋ ਤੈਨੂੰ ਠੱਗ ਸਕੇ। ਉਹ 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 ਆਤਮਿਕ ਤੌਰ ਦੀ ਗੱਲ ਚੱਲ ਰਹੀ ਹੈ ਕਿ ਤੈਨੂੰ ਇਨਸਾਨੀਅਤ ਦੇ ਤੌਰ ਤੇ, ਤੈਨੂੰ ਹਿਊਮੈਨਿਟੀ ਦੇ ਤੌਰ ਤੇ ਕੋਈ ਤੈਨੂੰ ਮਾਰ ਨਹੀਂ ਸਕਦਾ, ਕੋਈ ਲਾਲਚ ਦੇ ਕੇ ਕੋਈ ਠੱਗ ਨਹੀਂ ਸਕਦਾ, ਕੋਈ ਲਾਲਚ ਦੇ ਕੇ ਤੇਰੇ ਅੰਦਰ ਹੰਕਾਰ ਭਰ ਕੇ, ਤੇਰੇ ਅੰਦਰ ਈਰਖਾ ਭਰ ਕੇ, ਕੋਈ ਤੈਨੂੰ ਲਾਲਚ ਦੇ ਕੇ ਕੋਈ ਤੈਨੂੰ ਮਾਰ ਨਹੀਂ ਸਕਦਾ। ਰੋਜ਼ਾਨਾ ਬਾਣੀ ਦੇ ਬਚਨਾਂ ਨੂੰ ਪੜ੍ਹਦੇ ਹੋ, ਨਾ ਉਹ ਮਰੈ ਨਾ ਠਾਗੇ ਜਾਹੇ, ਨਾ ਤੇ ਉਹ ਮਰਦੇ ਹਨ ਨਾ ਹੀ ਉਹ ਠੱਗੇ ਜਾਂਦੇ ਹਨ। ਇਹ ਇੱਕ ਵਚਨ ਦੀ ਕਿਰਿਆ ਨਹੀਂ, ਮੈਂ ਨਾਲ ਨਾਲ ਗੁਰਬਾਣੀ ਵਿਆਕਰਨ। ਮਾਲਕ ਆਖਣ ਲੱਗੇ ਇਹ ਜਦੋਂ ਬਹੁਵਚਨ ਕਿਰਿਆ ਦੀ ਗੱਲ ਹੋਏਗੀ ਨਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਨ ਲੱਗੇ ਆ, ਉਦੋਂ ਬਹੁਵਚਨ ਕਿਰਿਆ ਵਾਸਤੇ ਕਰਹਿ, ਮਰਹਿ, ਜਾਹੇ, ਆਹੇ, ਜਦੋਂ ਇਹ ਕਿਰਿਆ ਦੀ ਗੱਲ ਹੋਏਗੀ, ਆਉਂਦੇ ਨੇ, ਜਾਂਦੇ ਨੇ, ਮਰਦੇ ਨੇ, ਇਹ ਕਿਰਿਆ ਹੈ। ਕੋਈ ਕੰਮ ਕਰਨ ਦੀ ਕਿਰਿਆ ਵਾਸਤੇ ਜੇਕਰ ਮਾਲਕ ਨੇ ਸ਼ਬਦ ਵਰਤਿਆ ਵਰਤਿਆ ਬਹੁਵਚਨ ਕਿਰਿਆ ਵਾਸਤੇ, ਉੱਥੇ ਬਿੰਦੀ ਲਾ ਕੇ ਨਾਸਕੀ ਉਚਾਰਨ ਹੋਏਗਾ। ਮਾਲਕ ਆਖਣ ਲੱਗੇ ਨਾ ਉਹ ਮਰੈ ਨਾ ਤੇ ਉਹ ਮਰਦੇ ਹਨ, ਇਹ ਬਹੁਵਚਨ ਕਿਰਿਆ, ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੀ। ਜਿਨ੍ਹਾਂ ਦੇ ਮਨ ਦੇ ਵਿੱਚ ਰਾਮ ਵਸ ਜਾਂਦਾ, ਮਾਲਕ ਆਖਣਗੇ ਨਾ ਤੇ ਉਹਨਾਂ ਨੂੰ ਕੋਈ ਅਧਿਆਤਮਿਕ ਤੌਰ ਤੇ, ਇਨਸਾਨੀਅਤ ਦੇ ਤੌਰ ਤੇ ਨਾ ਤੇ ਉਹਨਾਂ ਨੂੰ ਕੋਈ ਮਾਰ ਸਕਦਾ ਤੇ ਨਾ ਤੇ ਉਹਨਾਂ ਨੂੰ ਕੋਈ ਠੱਗ ਹੀ ਸਕਦਾ। ਅੱਜ ਅੰਮ੍ਰਿਤ ਵੇਲੇ ਜੋ ਹੁਕਮਨਾਮੇ ਆਏ, ਪਾਤਸ਼ਾਹ ਕਹਿਣਗੇ ਯਾਦ ਰੱਖੀ ਸੱਜਣਾ, ਹਰ ਬਿਸਰਤ ਸਦਾ ਖੁਆਰੀ। ਉਸ ਪਰਮਾਤਮਾ ਨੂੰ ਭੁਲਾ ਕੇ ਪਹਿਲੀ ਗੱਲ ਤੇ ਇਹ ਤੈਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਏਗਾ ਦੁਨੀਆ ਦੇ ਵਿੱਚ। ਦੂਸਰੇ ਨੰਬਰ ਤੇ ਮਾਲਕ ਸਮਝਾਉਣ ਲੱਗੇ, ਕਹਿੰਦੇ ਦੂਸਰੀ ਗੱਲ ਇਹ ਤੇ ਜਦੋਂ ਤੂੰ ਪਰਮਾਤਮਾ ਨੂੰ ਯਾਦ ਰੱਖ ਕੇ ਜੀਵੇਂਗਾ, ਪਰਮਾਤਮਾ ਨੂੰ ਚਿੱਤ ਚੇਤਨ ਵਿੱਚ ਵਸਾ ਕੇ ਜੀਵੇਂਗਾ, ਤੇ ਗੁਰਦੇਵ ਕਹਿਣ ਲੱਗੇ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਜੋ ਤੈਨੂੰ ਧੋਖੇ ਵਿੱਚ ਰੱਖ ਸਕੇ। ਤਾਕੋ ਧੋਖਾ ਕਹਾਂ ਵਿਆਪੈ ਜਾਕੋ ਓਟ ਤੁਹਾਰੀ। ਫਿਰ ਮਾਲਕ ਬਖਸ਼ਿਸ਼ ਕਰਨ ਲੱਗੇ, ਜੋ ਅਸੀਂ ਜਪਜੀ ਸਾਹਿਬ ਦੇ ਅੰਦਰ ਪੜ੍ਹਦੇ ਹਾਂ, ਜਿਹੜੀ ਵਿਆਖਿਆ ਹੁਣੇ ਆਪ ਜੀ ਨੇ ਸਰਵਣ ਕੀਤੀ ਹੈ ਉਮਰ ਦੀ। ਮਾਲਕ ਆਖਣ ਲੱਗੇ ਯਾਦ ਰੱਖਣਾ, ਤੂੰ ਜੇਕਰ ਆਪਣੀ ਉਮਰ ਨੂੰ ਵਧਾ ਲਏ, ਤੇ ਯਾਦ ਰੱਖੀ, ਸੱਪ ਦੀ ਉਮਰ ਬੜੀ ਹੈ ਜੀ। ਮਾਲਕ ਆਖਣਗੇ ਸੱਪ ਦੀ ਉਮਰ ਬਹੁਤ ਹੈ, ਸੱਪ ਸਾਰੀ ਜ਼ਿੰਦਗੀ ਕੀੜੇ ਮਕੌੜਿਆਂ ਨੂੰ ਖਾ ਕੇ ਆਪਣੇ ਅੰਦਰ ਜ਼ਹਿਰ ਜਿਹੜਾ ਹੈ ਉਹ ਭਰਦਾ ਹੈ। ਤੇ ਗੁਰਦੇਵ ਕਹਿਣ ਲੱਗੇ ਸਾਰੀ ਜ਼ਿੰਦਗੀ ਨੂੰ ਜਿਉਂਦਿਆਂ ਹੋਇਆਂ ਸੱਪ ਨੂੰ ਜਿਹੜਾ ਉਹ ਜ਼ਹਿਰ ਹੀ ਤੰਗ ਕਰਦਾ ਰਹਿੰਦਾ ਹੈ। ਮਾਲਕ ਆਖਣਗੇ ਸਰਪ ਜੈਸੇ ਅਰਜਾਰੀ। ਫਿਰ ਤੀਸਰੀ ਬੇਨਤੀ ਮਾਲਕ ਬਖਸ਼ਿਸ਼ ਕਰਨ ਲੱਗੇ। ਗੁਰਦੇਵ ਕਹਿਣ ਲੱਗੇ ਯਾਦ ਰੱਖੀ, ਤੂੰ ਆਪਣੀ ਜ਼ਿੰਦਗੀ ਦੇ ਅੰਦਰ ਨੌਵਾਂ ਖੰਡਾਂ ਦਾ ਰਾਜ ਹਾਸਲ ਕਰਨੇ, ਨਵ ਖੰਡਨ ਕੋ ਰਾਜ ਕਮਾਵੈਂ। ਤੇ ਗੁਰਦੇਵ ਕਹਿਣ ਲੱਗੇ ਯਾਦ ਰੱਖੀ, ਅੰਤ ਚਲੇ ਗੋਹਾਰੀ। ਤੂੰ ਅੰਤ ਵਿੱਚ ਪਰਮਾਤਮਾ ਦੀਆਂ ਨਜ਼ਰਾਂ ਵਿੱਚ ਹਾਰ ਕੇ ਜਾਏਂਗਾ ਜੇਕਰ ਆਪਣੇ ਰਾਜ ਨੂੰ ਕਮਾਉਣ ਲੱਗਿਆਂ ਕਿਸੇ ਦਾ ਹੱਕ ਮਾਰ ਕੇ, ਕਿਸੇ ਦਾ ਖੋਹ ਕੇ ਰਾਜ ਭਾਗ ਬਣਾ ਰਿਹਾ। ਤੇ ਗੁਰਦੇਵ ਅੱਜ ਦੇ ਇਸ ਪਾਵਨ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਦੁਨੀਆ ਦੇ ਲੋਕੋ, ਉਸ ਪਰਮਾਤਮਾ ਨੂੰ ਭੁਲਾ ਕੇ ਇਨਸਾਨ ਜਿਹੜਾ ਹੈ ਉਹ ਮਰਿਆਂ ਦੇ ਬਰਾਬਰ ਹੈ, ਕਿਉਂ ਕਿਸੇ ਦੇ ਕੰਮ ਤੇ ਜੇਕਰ ਆ ਨਹੀਂ ਰਿਹਾ ਤੂੰ ਮਰਿਆ ਹੀ ਹੈ। ਤੇ ਮਾਲਕ ਆਖਣ ਲੱਗੇ ਹਰ ਬਿਸਰਤ ਸੋ ਮੂਆ, ਉਹ ਇਨਸਾਨ ਮਰੇ ਦੇ ਬਰਾਬਰ ਹੈ ਜਿਹੜਾ ਉਸ ਪਰਮਾਤਮਾ ਨੂੰ ਭੁਲਾ ਕੇ ਬੈਠਾ ਹੈ। ਰਹਾਉ। ਤੇ ਗੁਰਦੇਵ ਕਹਿਣ ਲੱਗੇ ਨਾਮ ਧਿਆਵੈ ਸਰਬ ਫਲ ਪਾਵੈ। ਤੇ ਜੇਕਰ ਤੂੰ ਫਲਾਂ ਦੀ ਪ੍ਰਾਪਤੀ ਕਰਨੀ ਚਾਹੁੰਦਾ ਹੈ, ਅੱਜ ਬਹੁਤ ਤੁਹਾਨੂੰ ਐਸੇ ਸ਼ਬਦ ਜਿਹੜੇ ਹਨ ਉਹ ਇਸ ਗੁਟਕਾ ਸਾਹਿਬ ਵੀ ਇਸੇ ਤਰ੍ਹਾਂ ਦੇ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤੇ ਗਏ ਜੀ, ਕਿ ਜੇਕਰ ਆ ਇਸ ਸ਼ਬਦ ਦਾ ਪਾਠ ਕਰੋਗੇ ਫਲਾਣੀ ਚੀਜ਼ ਦੀ ਜਿਹੜੀ ਆ ਪ੍ਰਾਪਤੀ ਹੋਏਗੀ, ਜੇਕਰ ਫਲਾਣੀ ਚੀਜ਼ ਦੀ ਚਾਹਨਾ ਰੱਖਦੇ ਹੋ ਤੇ ਆਹ ਚੀਜ਼ ਵਾਸਤੇ ਤੁਹਾਨੂੰ ਜਿਹੜਾ ਆਹ ਪਾਠ ਕਰਨਾ ਪਏਗਾ। ਅਸੀਂ ਗੁਰਬਾਣੀ ਜਿਹੜੀ ਹੈ ਉਹ ਵੀ ਟੋਟਿਆਂ ਵਿੱਚ ਵੰਡ ਕੇ ਅਸੀਂ ਵੱਖਰੇ ਵੱਖਰੇ ਕਨਸੈਪਟ ਵਾਸਤੇ ਵਰਤਣੀ ਸ਼ੁਰੂ ਕਰ ਦਿੱਤੀ ਜੀ। ਇਹ ਸਾਡੀ ਅਗਿਆਨਤਾ ਹੈ। ਮੈਂ ਸਵੇਰੇ ਕਿਸੇ ਨਾਲ ਗੱਲ ਕਰ ਰਿਹਾ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਜਿਸ ਮਕਸਦ ਵਾਸਤੇ ਸਾਨੂੰ ਮਿਲੀ ਸੀ ਨਾ, ਮਾਫ ਕਰਨਾ, ਅਸੀਂ ਉਸ ਮਕਸਦ ਵਾਸਤੇ ਬਾਣੀ ਨੂੰ ਕਦੇ ਪੜ੍ਹਨਾ ਸ਼ੁਰੂ ਨਹੀਂ ਕੀਤਾ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ, ਮੰਨ ਲਓ ਸਪੋਜ਼ ਕਰੀਏ ਜੇਕਰ ਸਾਡੇ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਆ ਜਾਣ, ਸਾਡੀ ਪਿੱਠ ਦੇ ਉੱਤੇ ਹੱਥ ਮਾਰ ਕੇ ਕਹਿਣ, ਸੱਜਣਾ ਪੁੱਤ ਤੈਨੂੰ ਇੱਕ ਮਹਾਰਾਜ ਦਾ ਸਰੂਪ ਦਿੱਤਾ ਸੀ ਇੱਕ ਮੈਂ ਸਤਾਰਾਂ ਸੌ ਅੱਠ ਵਿੱਚ, ਹਾਂਜੀ ਪਾਤਸ਼ਾਹ ਮਿਲਿਆ ਸੀ। ਤੇ ਗੁਰਦੇਵ ਕਹਿੰਦੇ ਕਦੇ ਦਰਸ਼ਨ ਕੀਤੇ ਨੇ ਉਹਦੇ? ਹਾਂ ਹਾਂ ਮੈਂ ਰੋਜ਼ਾਨਾ ਜਾਂਦਾ, ਮੈਂ ਸਵੇਰੇ ਵੀ ਗੁਰਦੁਆਰਾ ਸਾਹਿਬ ਜਾਂਦਾ, ਦੁਪਹਿਰਾਂ ਨੂੰ ਵੀ ਕਦੇ ਮੈਂ ਟਾਈਮ ਲੱਗਦਾ ਮੈਂ ਹੋ ਆਉਂਦਾ, ਸ਼ਾਮਾਂ ਨੂੰ ਵੀ ਗੁਰਦੁਆਰਾ ਸਾਹਿਬ ਮੈਂ ਜਾ ਕੇ ਆਉਂਦਾ। ਤੇ ਮਾਲਕ ਆਖਣ ਲੱਗੇ ਸੱਜਣਾ ਕਦੇ ਉਹਨੂੰ ਪੜ੍ਹਿਆ ਵੀ ਹੈ? ਤੇ ਮਾਫ ਕਰਿਓ, ਅਸੀਂ ਸਾਡੇ ਕੋਲ ਜਵਾਬ ਕੋਈ ਨਹੀਂ ਹੋਏਗਾ, ਅਸੀਂ ਢਿੱਲਾ ਜਿਹਾ ਮੂੰਹ ਬਣਾ ਕੇ ਕਵਾਂਗੇ ਡਿਊਟੀ ਤੇ ਜਾਂਦੇ ਸੀ ਜੀ। ਤੇ ਮਰੀਆਂ ਮਾਤਾਵਾਂ ਭੈਣਾਂ ਕਹਿਣਗੀਆਂ ਕਿ ਬੱਚੇ ਸਵੇਰੇ ਸਕੂਲ ਜਾਂਦੇ ਨੇ, ਸਕੂਲ ਦਾ ਟਾਈਮ ਜਿਹੜਾ ਉਹ ਜਲਦੀ ਹੋ ਜਾਂਦਾ ਹੈ, ਬੱਚਿਆਂ ਨੂੰ ਤਿਆਰ ਕਰਕੇ ਜਿਹੜਾ ਸਕੂਲੇ ਭੇਜਣਾ ਹੁੰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਸਾਨੂੰ ਮਾਫ ਕਰਿਓ, ਤੁਹਾਡੇ ਸਰੂਪ ਸਾਡੇ ਕੋਲ ਪੜ੍ਹੇ ਨਹੀਂ ਗਏ।
ਤੇ ਇੱਕ ਗੱਲ ਯਾਦ ਰੱਖਿਓ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਰੂਪ ਹੈ ਨਾ, ਸਨਮੁਖ ਪ੍ਰਕਾਸ਼ ਹੋਏ ਸਰੂਪ ਵੱਲ ਅਸੀਂ ਦੇਖੀਏ ਨਾ ਕਿ ਬੜੇ ਸੌਖੇ ਨੇ ਜੀ, ਅਸੀਂ ਲੈ ਕੇ ਆਏ ਸਾਹਮਣੇ ਪ੍ਰਕਾਸ਼ ਕਰ ਦਿੱਤੇ ਸਾਹਿਬਾਂ ਦੇ। ਯਾਦ ਰੱਖਣਾ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਰੂਪ ਦੇ ਮਗਰ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਹੁਣ ਤੱਕ ਦੇ ਇਤਿਹਾਸ ਨੂੰ ਪੜ੍ਹ ਕੇ ਦੇਖਿਓ, ਇਹ ਸਾਨੂੰ ਮਹਾਰਾਜ ਦੇ ਸਰੂਪ ਮਿਲੇ ਕਿਵੇਂ ਨੇ, ਇਹਦੇ ਪਿੱਛੇ ਇਤਿਹਾਸ ਕੀ ਹੈ। ਤੇ ਮਹਾਰਾਜ ਨੂੰ ਢਿੱਲਾ ਜਿਹਾ ਮੂੰਹ ਬਣਾ ਕੇ ਕਹੀਏ, ਪਾਤਸ਼ਾਹ ਟਾਈਮ ਨਹੀਂ ਲੱਗਿਆ, ਪੜ੍ਹਨੇ ਤੇ ਸੀ ਪਰ ਘਰ ਦੇ ਕੰਮਕਾਰ ਬੜੇ ਸਨ, ਕੰਮਾਂ ਕਾਜਾਂ ਵਿੱਚ ਸਾਡੇ ਕੋਲ ਟਾਈਮ ਨਹੀਂ ਲੱਗਿਆ। ਅਸੀਂ ਉਸ ਕੌਮ ਦੇ ਵਾਰਸ ਹਾਂ, ਅਸੀਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਨਾਦੀ ਪੁੱਤ ਹਾਂ। ਜਦੋਂ ਮਹਾਰਾਜ ਨੇ ਅਨੰਦਪੁਰ ਦੇ ਕਿਲ੍ਹੇ ਨੂੰ ਛੱਡਿਆ ਹੈ ਨਾ, ਪਹਾੜੀ ਰਾਜੇ ਮੁਗਲ ਫੌਜਾਂ ਮਹਾਰਾਜ ਦੇ ਪਿੱਛੇ ਲੱਗੀਆਂ ਹੋਈਆਂ ਨੇ। ਕਿਸੇ ਵਿਦਵਾਨ ਨੇ ਬੜੇ ਪਿਆਰੇ ਬੋਲ ਲਿਖੇ, ਉਹ ਆਖਣ ਲੱਗਿਆ, ਹੋਇਆ ਅੰਮ੍ਰਿਤ ਵੇਲਾ ਤੇ ਪਾਹੋ ਫੁੱਟੀ, ਉਧਰ ਸਿੱਖਾਂ ਦੇ ਸੁੱਖਾਂ ਦੀ ਤਾਰ ਟੁੱਟੀ। ਜਿਹੜੇ ਸਿੱਖ ਬੇਸ਼ੱਕ ਘੇਰਾ ਪਿਆ ਹੋਇਆ ਸੀ ਅਨੰਦਪੁਰ ਦੇ ਕਿਲ੍ਹੇ ਨੂੰ, ਬੇਸ਼ੱਕ ਸਿੱਖ ਜਿਹੜੇ ਸਨ ਉਹ ਅੰਦਰ ਬੈਠੇ ਹੋਏ ਸਨ, ਪਰ ਜਦੋਂ ਇੱਕਦਮ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਕੇ ਸਰਸਾ ਦੇ ਕੰਢੇ ਦੇ ਉੱਤੇ ਆਏ ਤੇ ਪਹਾੜੀ ਰਾਜੇ ਮੁਗਲ ਫੌਜਾਂ ਫੜ ਲਓ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੂੰ ਜਾਣ ਨਹੀਂ ਦੇਣਾ। ਇੱਧਰ ਮਹਾਰਾਜ ਦੇ ਸਾਹਿਬਜ਼ਾਦੇ ਜਾ ਰਹੇ ਨੇ, ਇੱਧਰ ਮਹਾਰਾਜ ਦੀ ਬਿਰਧ ਮਾਤਾ ਜਾ ਰਹੀ ਹੈ। ਉਹ ਵਿਦਵਾਨ ਨੇ ਬੜੇ ਪਿਆਰੇ ਬੋਲ ਲਿਖੇ, ਕਹਿੰਦਾ ਸੱਜਣਾ ਯਾਦ ਰੱਖੀ, ਉਸ ਅਸੀਂ ਉਸ ਕੌਮ ਦੇ ਵਾਰਸ ਹਾਂ, ਜਦੋਂ ਪਿੱਛੇ ਜਿਹੜੀ ਹੈ ਮੌਤ ਆ ਕੇ ਘੇਰਾ ਪਾ ਰਹੀ ਹੈ, ਸਾਹਮਣੇ ਵੀ ਮੌਤ ਹੈ, ਤੇ ਮਾਲਕ ਆਪਣੇ ਸਿੱਖਾਂ ਨੂੰ ਕੀ ਕਹਿ ਰਹੇ ਨੇ? ਉਹ ਆਖਦਾ, ਕਹਿੰਦਾ ਹੋਇਆ ਅੰਮ੍ਰਿਤ ਵੇਲਾ ਤੇ ਪਾਹੁ ਫੁੱਟੀ, ਇੱਧਰ ਸਿੱਖਾਂ ਦੇ ਸੁੱਖਾਂ ਦੀ ਤਾਰ ਟੁੱਟੀ, ਕੰਢੇ ਸਰਸਾ ਦੇ ਖੜਕਣ ਤਲਵਾਰ ਲੱਗੀ, ਉਦਣ ਘੋੜਿਆਂ ਤੇ ਆਸਾ ਦੀ ਵਾਰ ਲੱਗੀ। ਉਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਸਿੱਖ ਤੇ ਮਹਾਰਾਜ ਦੀਆਂ ਫੌਜਾਂ, ਕਲਗੀਧਰ ਪ੍ਰੀਤਮ ਮਹਾਰਾਜ ਪਾਤਸ਼ਾਹ ਆਪ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਬੈਠੇ ਹੋਏ ਗੁਰਬਾਣੀ ਕੰਠ ਹੈ, ਤੇ ਗੁਰਬਾਣੀ ਕੰਠ ਨੂੰ ਜਿਹੜਾ ਹੈ ਘੋੜਿਆਂ ਦੀ ਕਾਠੀਆਂ ਦੇ ਉੱਤੇ ਇੱਕ ਪਾਸੇ ਤਲਵਾਰ ਚਲਾ ਰਹੇ ਨੇ, ਉੱਚੀ ਉੱਚੀ ਆਸਾ ਦੀ ਵਾਰ ਦਾ ਪਾਠ ਵੀ ਕਰ ਰਹੇ ਨੇ। ਤੇ ਮਾਫ ਕਰਿਓ, ਅਸੀਂ ਅੱਜ ਜਵਾਬ ਦਈਏ ਕਿ ਮਹਾਰਾਜ ਟਾਈਮ ਨਹੀਂ ਲੱਗਿਆ, ਬੱਚੇ ਸਕੂਲ ਜਾਂਦੇ ਸਨ, ਘਰ ਵਾਲਿਆਂ ਨੇ ਡਿਊਟੀ ਜਾਣਾ ਹੁੰਦਾ ਸੀ, ਮੈਂ ਵੀ ਜੋਬ ਕਰਦਾ ਹਾਂ, ਤੇ ਮਹਾਰਾਜ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਸਰੂਪ ਜਿਹੜੇ ਹਨ ਉਹ ਪੜ੍ਹੇ ਨਹੀਂ ਗਏ। ਯਾਦ ਰੱਖਣਾ, ਕੋਈ ਜਵਾਬ ਨਹੀਂ ਹੈ। ਅਸੀਂ ਜਿੱਥੇ ਚੌਵੀ ਘੰਟਿਆਂ ਦੇ ਵਿੱਚ ਵਿੱਚੇ ਮੈਂ ਵੀ ਆਪਣੀ ਗੱਲ ਕਰਦਾ, ਮੈਂ ਅਕਸਰ ਕਹਿੰਦਾ ਹੁੰਦਾ ਕਿ ਡੇਢ ਫੁੱਟ ਜੇਕਰ ਆਪ ਜੀ ਤੋਂ ਉੱਚਾ ਬੈਠਾ ਨਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਦੌਲਤ ਹੈ, ਕਿਉਂਕਿ ਇਹਨਾਂ ਦੀ ਬਾਣੀ ਦੀ ਵਿਚਾਰ ਆਪ ਜੀ ਨਾਲ ਸਾਂਝ ਕਰ ਰਿਹਾ ਹਾਂ। ਪਰ ਮੈਂ ਜਦੋਂ ਇਹ ਅਸੀਂ ਸਾਡਾ ਸਿਧਾਂਤ ਹੀ ਇਹ ਨਾ, ਕੋਹੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਅਸੀਂ ਸਾਰਿਆਂ ਨੇ ਬੈਠ ਕੇ ਅਸੀਂ ਗੁਰੂ ਦੀ ਬਾਣੀ ਦੀ ਵਿਚਾਰ ਕਰਨੀ ਹੈ ਕਿ ਹੁਣ ਤੱਕ ਦੀ ਜ਼ਿੰਦਗੀ ਦੇ ਅੰਦਰ ਅਸੀਂ ਕੀ ਖੱਟਿਆ ਹੈ ਤੇ ਕੀ ਗਵਾਇਆ ਹੈ।
ਅਸੀਂ ਇਸ ਚੀਜ਼ ਦੀ ਅਸੀਂ ਵਿਚਾਰ ਕਰਨ ਵਾਸਤੇ ਬੈਠੇ ਹਾਂ। ਉੱਥੇ ਇਹ ਨਹੀਂ ਕਿ ਮੈਂ ਬਹੁਤ ਵੱਡਾ ਉੱਚਾ ਤੇ ਤੁਸੀਂ ਮੇਰੇ ਤੋਂ ਹੇਠਾਂ ਬੈਠੇ, ਤੁਸੀਂ ਨੀਵੇਂ ਹੋ ਨਾ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਤੇ ਮਾਲਕ ਆਖਣ ਲੱਗੇ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਬਹਿ ਸੋ ਸਫਾ ਵਿਛਾਈ। ਇੱਥੇ ਅਸੀਂ ਸਫਾ ਵਿਛਾ ਕੇ ਗੁਰੂ ਦੀ ਬਾਣੀ ਦੀ ਵਿਚਾਰ ਕਰ ਰਹੇ ਹਾਂ, ਤੇ ਵਿੱਚੇ ਮੈਂ ਤੇ ਵਿੱਚੇ ਤੁਸੀਂ। ਅਸੀਂ ਦਿਨ ਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਘੰਟੇ ਫੋਨ ਯੂਜ਼ ਕਰੀਦਾ, ਪਰ ਜੇਕਰ ਉਹੀ ਸਮੇਂ ਦੇ ਵਿੱਚੋਂ ਜੇਕਰ ਥੋੜਾ ਸਮਾਂ ਕੱਢ ਕੇ, ਇਹ ਯਾਦ ਰੱਖਣਾ, ਇੱਕ ਦਿਨ ਦੇ ਵਿੱਚ ਜੇਕਰ ਅਸੀਂ ਤਿੰਨ ਅੰਗ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਕਰੀਏ ਨਾ, ਤੇ ਤਾਂ ਵੀ ਇੱਕ ਸਾਲ ਦੇ ਵਿੱਚ ਵਿੱਚ ਸਹਿਜ ਪਾਠ ਦੇ ਭੋਗ ਜਿਹੜੇ ਹਨ ਪੈ ਸਕਦੇ ਨੇ। ਨਾ ਤੇ ਬਹੁਤੀ ਜਲਦੀ ਦੇ ਨਾਲ, ਨਾ ਤੇ ਕਿਸੇ ਨੂੰ ਸੁਣਾਉਣ ਵਾਸਤੇ, ਆਪਣੇ ਵਾਸਤੇ ਬਾਣੀ ਪੜ੍ਹਨੀ ਸ਼ੁਰੂ ਕਰੀਏ। ਜੇ ਰੋਜ਼ਾਨਾ ਦੇ ਤਿੰਨ ਅੰਗ ਵੀ ਕਰੀਏ ਤੇ ਯਾਦ ਰੱਖਣਾ, ਜੇਕਰ ਇਨਸਾਨ ਇਮਾਨਦਾਰੀ ਦੇ ਨਾਲ ਵਿਚਾਰ ਕੇ ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕਰੇ ਤੇ ਤਿੰਨ ਅੰਗ ਰੋਜ਼ ਗੁਰਬਾਣੀ ਦੇ ਪੜ੍ਹੇ, ਇੱਕ ਸਾਲ ਤੋਂ ਪਹਿਲਾਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਸਰੂਪ ਦਰਸ਼ਨ ਜਿਹੜੇ ਨੇ ਉਹ ਸਹਿਜ ਪਾਠ ਦੇ ਰੂਪ ਦੇ ਅੰਦਰ ਹੋ ਸਕਦੇ ਨੇ। ਪਰ ਅਸੀਂ ਅਵੇਸਲੇ ਹਾਂ। ਮਾਲਕ ਆਖਣ ਲੱਗੇ, ਯਾਦ ਰੱਖੀ, ਜੇਕਰ ਤੂੰ ਇਹ ਫਲ ਪ੍ਰਾਪਤ ਕਰਨਾ ਚਾਹੁੰਦਾ ਹੈ ਜ਼ਿੰਦਗੀ ਦੇ ਅੰਦਰ, ਤੂੰ ਕਰਮ ਬੀਜ ਤੇ ਆਪਣੇ ਕਰਮ ਜਿਹੜੇ ਹਨ ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹ ਕੇ, ਗੁਰੂ ਨਾਨਕ ਦੀ ਬਾਣੀ ਦੀ ਧਰਮ ਫਿਲਾਸਫੀ ਨੂੰ ਸਮਝ ਕੇ, ਮਾਲਕ ਆਖਣ ਲੱਗੇ ਇਮਾਨਦਾਰੀ ਦੇ ਨਾਲ ਆਪਣੇ ਕਰਮਾਂ ਨੂੰ ਬੀਜਣਾ ਸ਼ੁਰੂ ਕਰ। ਤੇ ਜਿੱਦਣ ਆਪਣੇ ਕਰਮਾਂ ਨੂੰ ਤੂੰ ਇਮਾਨਦਾਰੀ ਨਾਲ ਬੀਜਿਆ, ਮਾਲਕ ਆਖਣ ਲੱਗੇ ਤੈਨੂੰ ਸਾਰੇ ਫਲਾਂ ਦੀ ਪ੍ਰਾਪਤੀ ਹੋਏਗੀ। ਅੱਜ ਤੇ ਅਸੀਂ ਬਾਣੀ ਵੱਖੋ ਵੱਖ ਵੰਡ ਦਿੱਤੀ, ਜਿਹੜੀ ਮੈਂ ਪਹਿਲਾਂ ਬੇਨਤੀ ਕਰ ਰਿਹਾ ਸੀ ਕਿ ਫਲਾਣੀ ਬਾਣੀ ਦਾ ਪਾਠ ਕਰਨ ਦੇ ਨਾਲ ਤੁਹਾਨੂੰ ਇਹਦੀ ਚੀਜ਼ ਦੀ ਪ੍ਰਾਪਤੀ ਹੋਏਗੀ, ਆਹ ਸ਼ਬਦ ਪੜ੍ਹੋਗੇ ਤੇ ਆਹ ਸ਼ਬਦ ਪੜ੍ਹਨ ਦੇ ਨਾਲ ਆਹ ਚੀਜ਼ ਦੀ ਪ੍ਰਾਪਤੀ ਹੋਏਗੀ। ਸਾਡੀ ਅਗਿਆਨਤਾ ਇੱਥੋਂ ਤੱਕ ਪਹੁੰਚ ਗਈ। ਆਹ ਸੋਸ਼ਲ ਮੀਡੀਆ ਦੇ ਉੱਤੇ ਮੈਂ ਪਰਸੋਂ ਚੌਥ ਦੇਖ ਰਿਹਾ ਸੀ, ਇਸ ਗੁਰਦੁਆਰਾ ਸਾਹਿਬ ਵਿੱਚ ਆ ਕੇ ਨਮਸਕਾਰਨ ਨਾਲ, ਨਮਸਕਾਰ ਕਰਨ ਦੇ ਨਾਲ, ਇਸ ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਮੱਥਾ ਟੇਕਣ ਦੇ ਨਾਲ ਜਿਨ੍ਹਾਂ ਲੋਕਾਂ ਦੇ ਵਿਆਹ ਨਹੀਂ ਨਾ ਹੁੰਦੇ, ਉਹ ਇੱਥੇ ਆ ਕੇ ਮੱਥਾ ਟੇਕੇ ਤੇ ਉਹਦੇ ਵਿਆਹ ਹੋ ਜਾਇਆ ਕਰਨਗੇ। ਹੱਦ ਹੋ ਗਈ। ਅਸੀਂ ਵੱਖਰੇ ਵੱਖਰੇ ਗੁਰਦੁਆਰਾ ਸਾਹਿਬ ਜਿਹੜੇ ਹਨ ਇਹ ਚੀਜ਼ ਵਾਸਤੇ ਬਣਾ ਲਏ, ਇਹ ਫਲਾਣੀ ਜਗ੍ਹਾ ਦੇ ਉੱਤੇ ਜਹਾਜ਼ ਚੜਾਉਣ ਦੇ ਨਾਲ ਤੁਹਾਡੇ ਵੀਜ਼ੇ ਲੱਗ ਜਾਇਆ ਕਰਨਗੇ। ਹੱਦ ਹੋ ਗਈ। ਸਾਡੀ ਅਗਿਆਨਤਾ ਕਿੱਥੋਂ ਤੱਕ ਪਹੁੰਚ ਗਈ। ਤੇ ਜਾਂ ਅਸੀਂ ਵੱਖੋ ਵੱਖ ਗੁਰਦੁਆਰਾ ਸਾਹਿਬ ਬਣਾ ਲਏ ਕਿ ਜੇਕਰ ਇਸ ਗੁਰਦੁਆਰਾ ਸਾਹਿਬ ਅਸੀਂ ਇਕਤਾਲੀ ਦਿਨ ਲਗਾਤਾਰ ਆਈਏ, ਇਕਤਾਲੀ ਦਿਨ ਆਉਣ ਦੇ ਨਾਲ ਸਾਨੂੰ ਪੁੱਤ ਦੀ ਪ੍ਰਾਪਤੀ ਹੋਏਗੀ। ਹੱਦ ਹੋ ਗਈ। ਜਿੰਨੇ ਵੀ ਅਸੀਂ ਪਾਠ, ਜਿੰਨੇ ਵੀ ਸਾਨੂੰ ਇਹੋ ਜਿਹੇ ਗੁਰਦੁਆਰਾ ਸਾਹਿਬ ਮਿਲਣਗੇ, ਮਾਫ ਕਰਿਓ ਸਾਨੂੰ ਬੇਸ਼ੱਕ ਗੱਲਾਂ ਭਾਵੇਂ ਨਾ ਪਚਣ, ਜਿੰਨੇ ਵੀ ਸਾਨੂੰ ਗੁਰਦੁਆਰਾ ਸਾਹਿਬ ਮਿਲਣਗੇ ਉਹ ਇਸ ਇਸ ਚੀਜ਼ ਦੇ ਨਾਲ ਸੰਬੰਧਨ ਤੇ ਜ਼ਰੂਰ ਹੋਣਗੇ ਕਿ ਇੱਥੇ ਮੱਥਾ ਟੇਕਣ ਦੇ ਨਾਲ, ਇੱਥੇ ਪਾਠ ਕਰਾਉਣ ਦੇ ਨਾਲ, ਕਰਨ ਦੇ ਨਾਲ ਵੀ ਨਹੀਂ, ਇੱਥੇ ਪਾਠ ਕਰਾਉਣ ਦੇ ਨਾਲ ਜੇਕਰ ਇਨਸਾਨ ਸ਼ਰਧਾ ਦੇ ਨਾਲ ਇੱਥੇ ਪਾਠ ਕਰੇ ਤੇ ਘਰ ਦੇ ਅੰਦਰ ਪੁੱਤ ਦੀ ਪ੍ਰਾਪਤੀ ਹੋਏਗੀ। ਮਾਫ ਕਰਿਓ, ਕਿਤੇ ਤੁਹਾਨੂੰ ਐਸਾ ਗੁਰਦੁਆਰਾ ਸਾਹਿਬ ਮਿਲਿਆ ਕਿੱਥੇ ਲਿਖਿਆ ਹੋਇਆ ਕਿ ਜੇਕਰ ਇੱਥੇ ਪਾਠ ਕਰਨ ਦੇ ਨਾਲ, ਮੱਥਾ ਟੇਕਣ ਦੇ ਨਾਲ ਤੁਹਾਨੂੰ ਧੀ ਦੀ ਪ੍ਰਾਪਤੀ ਵੀ ਹੋਏਗੀ। ਅਸੀਂ ਇਹ ਚੀਜ਼ ਨੂੰ ਬੜਾ ਅਸੀਂ ਜੋੜ ਕੇ ਰੱਖ ਦਿੱਤਾ ਕਿ ਪੁੱਤਾਂ ਦੇ ਨਾਲ ਜਿਹੜਾ ਤੁਹਾਨੂੰ ਪ੍ਰਾਪਤੀਆਂ ਹੋਣਗੀਆਂ ਜੇਕਰ ਆਹ ਸ਼ਬਦ ਦਾ ਪਾਠ ਕਰੋਗੇ। YouTube ਦੇ ਉੱਪਰ ਥੰਬਨੇਲ ਤੁਹਾਨੂੰ ਮਿਲਣਗੇ, ਆਹ ਸ਼ਬਦ ਦਾ ਸਵਾ ਮਹੀਨਾ ਪਾਠ ਕਰਨ ਦੇ ਨਾਲ ਘਰ ਦੇ ਅੰਦਰ ਪੁੱਤ ਮਿਲੇਗਾ, ਆਹ ਸ਼ਬਦ ਦਾ ਪਾਠ ਕਰਨ ਦੇ ਨਾਲ ਤੁਹਾਡੇ ਘਰ ਦੇ ਅੰਦਰ ਸੁੱਖ ਸ਼ਾਂਤੀ ਮਿਲੇਗੀ। ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਕਹਿਣ ਲੱਗੀ, ਸੱਜਣਾ ਜੇਕਰ ਤੂੰ ਬਾਣੀ ਨੂੰ ਇਮਾਨਦਾਰੀ ਨਾਲ ਪੜ੍ਹੇਗਾ ਤੇ ਮਾਲਕ ਆਖਣਗੇ ਸਰਬ ਸੁੱਖਾਂ ਕਾ ਦਾਤਾ ਸਤਿਗੁਰੂ। ਸਾਰੇ ਸੁੱਖਾਂ ਦਾ ਦਾਤਾ ਜਿਹੜਾ ਹੈ ਉਹ ਗੁਰੂ ਅਕਾਲ ਪੁਰਖ ਵਾਹਿਗੁਰੂ ਬਾਣੀ ਦੇ ਵਿੱਚ ਦੱਸ ਰਿਹਾ ਹੈ ਕਿ ਮੇਰੇ ਗੁਣਾਂ ਨੂੰ ਗ੍ਰਹਿਣ ਕਰਨਾ ਸਿੱਖ ਲੈ, ਮੇਰੇ ਗੁਣਾਂ ਦਾ ਧਾਰਨੀ ਹੋ ਕੇ ਜ਼ਿੰਦਗੀ ਨੂੰ ਜਿਉਣਾ ਸਿੱਖ ਲੈ। ਤੇ ਮਾਲਕ ਆਖਣਗੇ ਜਦੋਂ ਇਸ ਮਾਲਕ ਦੀ ਸ਼ਰਨ ਦੇ ਵਿੱਚ ਆ ਗਿਆ ਤੇ ਗੁਰਦੇਵ ਕਹਿਣਗੇ ਯਾਦ ਰੱਖੀ, ਕਰਮ ਆਪਣੇ ਜਿਹੜੇ ਹਨ ਇਮਾਨਦਾਰੀ ਨਾਲ ਕਰਨੇ ਸ਼ੁਰੂ ਕਰ। ਜਿੱਦਣ ਤੂੰ ਕਰਮਾਂ ਦਾ ਬੀਜ ਇਮਾਨਦਾਰੀ ਦੇ ਨਾਲ ਆਪਣੀ ਜ਼ਿੰਦਗੀ ਦੇ ਅੰਦਰ ਬੀਜ ਦਿੱਤਾ ਤੇ ਮਾਲਕ ਆਖਣਗੇ ਤੈਨੂੰ ਸਾਰੇ ਸੁੱਖਾਂ ਦੀ ਜਿਹੜੀ ਹੈ ਪ੍ਰਾਪਤੀ ਹੋ ਜਾਏਗੀ। ਗੁਰਦੇਵ ਬਖਸ਼ਿਸ਼ ਕਰਨ ਲੱਗੇ, ਨਾਮ ਧਿਆਵੈ ਸਰਬ ਫਲ ਪਾਵੈ। ਤੂੰ ਉਸ ਹਰੇਕ ਫਲ ਨੂੰ ਜਿਹੜਾ ਹੈ ਪ੍ਰਾਪਤ ਕਰ ਸਕੇਗਾ, ਪ੍ਰਾਪਤ ਕਰੇਗਾ। ਕਿਹੜੇ ਨੂੰ? ਨਾਮ ਨੂੰ ਧਿਆ ਕੇ। ਤੇ ਮਾਲਕ ਆਖਣ ਲੱਗੇ ਮਨ ਹਾਲੀ ਕਿਰਸਾਣੀ ਕਰਨੀ। ਉਦਾਹਰਣ ਬੜੇ ਕਮਾਲ ਦੀ ਦਿੱਤੀ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜਿੱਥੇ ਵੀ ਪ੍ਰਚਾਰਕ ਦੌਰਿਆਂ ਉੱਤੇ ਗਏ ਨੇ ਨਾ, ਮਹਾਰਾਜ ਨੇ ਉੱਥੇ ਉਹੋ ਜਿਹੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਜਿਹੜੇ ਕਿੱਤੇ ਦੇ ਨਾਲ ਉਹ ਸੰਬੰਧਿਤ ਸਨ, ਜਿਹੜੇ ਕੰਮ ਦੇ ਨਾਲ ਉਹ ਸੰਬੰਧਿਤ ਸਨ, ਤੇ ਮਾਲਕ ਨੇ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਤੇ ਗੁਰਦੇਵ ਨੇ ਐਗਜ਼ਾਮਪਲਾਂ, ਉਦਾਹਰਨਾਂ ਵੀ ਉਸੇ ਤਰੀਕੇ ਨਾਲ ਦਿੱਤੀਆਂ। ਗੁਰਦੇਵ ਕਹਿੰਦੇ ਕਿ ਜਿਹੜਾ ਕਿਸਾਨ ਹੈ ਨਾ, ਉਹ ਆਪਣੇ ਖੇਤਾਂ ਦੇ ਵਿੱਚ ਜਾਂਦਾ ਹੈ ਤੇ ਜਦੋਂ ਖੇਤ 'ਚ ਜਾਂਦਾ ਹੈ ਉਹ ਆਪਣੇ ਮੋਢੇ ਦੇ ਉੱਤੇ ਹਲ ਰੱਖਦਾ ਹੈ ਤੇ ਹਲ ਦੇ ਨਾਲ ਜ਼ਮੀਨ ਨੂੰ ਪਾੜ ਕੇ ਉਸ ਵਿੱਚ ਫਿਰ ਜਿਹੜਾ ਉਹ, ਉਹ ਪਾਣੀ ਲਾਉਂਦਾ ਹੈ, ਉਹਨੂੰ ਖੇਤ ਨੂੰ ਸਿੰਜਦਾ ਹੈ, ਖੇਤ ਨੂੰ ਸਿੰਜ ਕੇ ਉਹਦੇ ਵਿੱਚ ਇੱਕ ਬੀਜ ਸੁੱਟਦਾ ਹੈ। ਤੇ ਮਾਲਕ ਆਖਣ ਲੱਗੇ ਉਹ ਫਸਲ ਜਿਹੜੀ ਜਦੋਂ ਪ੍ਰਾਪਤ ਹੁੰਦੀ ਹੈ, ਉਹ ਜਦੋਂ ਮਿਹਨਤ ਦੇ ਨਾਲ ਉਹ ਬੀਜ ਨੂੰ ਬੀਜਦਾ ਹੈ ਤੇ ਗੁਰਦੇਵ ਕਹਿੰਦੇ ਫਸਲ ਵੀ ਉਹਨੂੰ ਉਹ ਮਿਹਨਤ ਦੇ ਹਿਸਾਬ ਨਾਲ ਮਿਲਦੀ ਹੈ। ਤੇ ਗੁਰਦੇਵ ਨੇ ਉਦਾਹਰਣ ਦਿੱਤੀ, ਕਹਿਣ ਲੱਗੇ ਸੱਜਣਾ ਆਪਣੇ ਮਨ ਨੂੰ ਬਣਾ ਹਲ, ਮਨ ਹਾਲੀ ਕਿਰਸਾਣੀ ਕਰਨੀ। ਕਿਸਾਨ ਦਾ ਕੰਮ ਕੀ ਹੈ? ਉਹ ਕਿਰਤ ਕਰਦਾ ਹੈ। ਕਿਸਾਨ ਦਾ ਕੰਮ ਕੀ ਹੈ? ਉਹ ਕਰਮ ਕਰਦਾ ਹੈ। ਕੱਲਾ ਕੱਲਾ ਹਲ ਜਿਹੜਾ ਉਹ ਹਲ ਕਦੇ ਕਰਮ ਨਹੀਂ ਕਰ ਸਕੇਗਾ, ਹਲ ਕਰਮ ਕਰੇਗਾ ਕਿਸਾਨ ਦੇ ਥਰੂ। ਮਾਲਕ ਆਖਣ ਲੱਗੇ ਮਨ ਹਾਲੀ ਕਿਰਸਾਣੀ ਕਰਨੀ, ਮਨ ਨੂੰ ਬਣਾ ਹਲ ਤੇ ਆਪਣੀ ਕਿਰਸਾਣੀ ਜਿਹੜੀ ਹੈ ਆਪਣੀ ਕਿਰਨੀ ਨੂੰ ਬਣਾ, ਆਪਣੇ ਕਰਮਾਂ ਨੂੰ ਬਣਾ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ। ਤੇ ਮਾਲਕ ਆਖਣ ਲੱਗੇ ਜਦੋਂ ਇਨਸਾਨ ਹਲ ਜਿਹੜਾ ਉਹ ਜ਼ਮੀਨ ਦੇ ਵਿੱਚ ਵਾਹੁੰਦਾ ਹੈ ਤੇ ਮਾਲਕ ਆਖਣ ਲੱਗੇ ਉਹ ਜ਼ਮੀਨ ਨੂੰ ਵਾਹੁਣ ਤੋਂ ਬਾਅਦ ਉਹਦੇ 'ਚ ਪਾਣੀ ਲਾਉਂਦਾ ਹੈ।
ਮਾਲਕ ਆਖਣ, ਸੱਜਣਾ ਆਪਣੇ ਮਨ ਨੂੰ ਬਣਾ ਹਲ, ਆਪਣੇ ਕਰਨੀ ਨੂੰ ਬਣਾ ਕਿਸਾਨ। ਤੇ ਗੁਰਦੇਵ ਕਹਿਣ ਲੱਗੇ, ਜੇਕਰ ਪਾਣੀ ਲਾਉਣਾ ਚਾਹੁੰਦਾ ਤੇ ਸ਼ਰਮ, ਸ਼ਰਮ ਦਾ ਅਰਥ ਹੈ ਉਦਮ। ਤੇ ਮਾਲਕ ਆਖਣ ਲੱਗੇ, ਆਪਣੇ ਕਰਮਾਂ ਨੂੰ ਉਦਮ ਦਾ ਪਾਣੀ ਦੇਣਾ ਸ਼ੁਰੂ ਕਰ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਤੇ ਮਾਲਕ ਆਖਣ ਲੱਗੇ, ਆਪਣੇ ਤਨ ਨੂੰ ਬਣਾ ਖੇਤ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ। ਤੇ ਗੁਰਦੇਵ ਕਹਿਣ ਲੱਗੇ, ਉਸ ਵਿੱਚ ਫਿਰ ਬੀਜ ਬੀਜ, ਆਪਣੇ ਸਰੀਰ ਰੂਪੀ ਖੇਤ ਦੇ ਵਿੱਚ ਬੀਜ ਨੂੰ ਬੀਜ। ਕਿਹੜਾ ਬੀਜ? ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ। ਮਾਲਕ ਆਖਣ ਲੱਗੇ, ਆਪਣੇ ਸਰੀਰ ਦੇ ਵਿੱਚ ਪਰਮਾਤਮਾ ਦੇ ਗੁਣਾਂ ਰੂਪੀ ਨਾਮ ਦਾ ਬੀਜ ਬੀਜਣਾ ਸ਼ੁਰੂ ਕਰ। ਤੇ ਕਿਸਾਨ ਕੀ ਕਰਦਾ ਹੈ? ਜਦੋਂ ਖੇਤ ਦੇ ਵਿੱਚ ਬੀਜ ਨੂੰ ਬੀਜ ਦਿੰਦਾ ਹੈ ਨਾ, ਫਿਰ ਉਹਦੇ ਮਨ ਦੇ ਅੰਦਰ ਇੱਕ ਡਰ ਹੁੰਦਾ ਹੈ, ਕੋਈ ਪੰਛੀ ਆ ਕੇ ਕਿਤੇ ਉਹਦੇ ਬੀਜੇ ਹੋਏ ਬੀਜ ਨੂੰ ਕਿਤੇ ਚੁੱਕ ਕੇ ਲੈ ਨਾ ਜਾਏ। ਪੰਛੀ ਦਾ ਆਉਂਦਾ ਕੰਮ ਇਹ ਹੈ, ਜਦੋਂ ਇਨਸਾਨ ਆਪਣੇ ਪਿੰਡਾਂ ਦੇ ਵਿੱਚ ਕਿਤੇ ਦੇਖਣਾ, ਕਿਸਾਨ ਜਦੋਂ ਖੇਤ ਵਿੱਚ ਬੀਜ ਨੂੰ ਸੁੱਟਦਾ ਹੈ ਨਾ, ਤੇ ਪੰਛੀ ਆਉਂਦੇ ਨੇ, ਜਿਹੜੇ ਬੀਜ ਬਾਹਰ ਰਹਿ ਜਾਂਦੇ ਨੇ, ਪੰਛੀ ਆਪਣੀ ਉਹਨਾਂ ਚੁੰਝਾਂ ਦੇ ਨਾਲ ਬੀਜਾਂ ਨੂੰ ਜਿਹੜਾ ਉਹ ਚੁੱਕ ਕੇ ਲੈ ਕੇ ਉਡਾਰੀ ਮਾਰ ਕੇ ਭੱਜ ਜਾਂਦਾ ਹੈ। ਤੇ ਗੁਰਦੇਵ ਕਹਿਣ ਲੱਗੇ, ਤੂੰ ਆਪਣੇ ਸਰੀਰ ਵਿੱਚ ਇਮਾਨਦਾਰੀ ਦਾ, ਆਪਣੇ ਸਰੀਰ ਦੇ ਅੰਦਰ ਤੂੰ ਈਰਖਾ ਤੋਂ ਰਹਿਤ, ਆਪਣੇ ਸਰੀਰ ਦੇ ਅੰਦਰ ਪਿਆਰ ਦਾ ਬੀਜ ਬੀਜਣਾ ਸ਼ੁਰੂ ਕਰ। ਤੇ ਮਾਲਕ ਆਖਣ, ਯਾਦ ਰੱਖੀ, ਜਦੋਂ ਸਰੀਰ ਵਿੱਚ ਐਸੇ ਬੀਜ ਬੀਜੇ ਤੇ ਕਦੇ ਲੋਭ ਦਾ ਪੰਛੀ ਆਏਗਾ, ਤੇਰੇ ਅੰਦਰੋਂ ਆ ਕੇ ਉਸ ਬੀਜ ਨੂੰ ਪੁੱਟ ਕੇ ਲੈ ਕੇ ਚਲਿਆ ਜਾਏਗਾ। ਤੇਰੇ ਅੰਦਰ ਈਰਖਾ ਦਾ ਬੀਜ ਆਏਗਾ, ਉਹ ਤੁਹਾਡੇ ਕੋਲ ਉਹ, ਉਹ ਨਾਮ ਦੇ ਬੀਜ ਨੂੰ ਪੁੱਟ ਕੇ ਲੈ ਕੇ ਚਲਿਆ ਜਾਏਗਾ। ਤੇ ਕਿਸਾਨ ਕੀ ਕਰਦਾ ਹੈ? ਜਦੋਂ ਆਪਣੇ ਖੇਤ ਦੇ ਵਿੱਚ ਉਹ ਬੀਜ ਨੂੰ ਬੀਜਦਾ ਹੈ ਨਾ, ਤੇ ਬੀਜਣ ਤੋਂ ਬਾਅਦ ਉਹਦੇ ਉੱਤੇ ਸੁਹਾਗਾ ਫੇਰ ਦਿੰਦਾ ਹੈ। ਕਿਉਂ? ਜਿਹੜਾ ਬੀਜ ਹੈ ਉਹ ਹੇਠਾਂ ਰਹਿ ਜਾਏ ਤੇ ਬੀਜ ਦਿਖੇ ਨਾ, ਬੀਜ ਜਿਹੜਾ ਉਸ ਜ਼ਮੀਨ ਦੇ ਅੰਦਰ ਬਰਾਬਰ ਕਰਕੇ ਉਸ ਜ਼ਮੀਨ ਅੰਦਰ ਧੱਸ ਜਾਏ। ਤੇ ਗੁਰਦੇਵ ਕਹਿਣ ਲੱਗੇ, ਨਾਮ ਬੀਜ ਸੰਤੋਖ ਸੁਹਾਗਾ। ਆਪਣੇ ਇਸ ਨਾਮ ਖੇਤ ਰੂਪੀ ਸਰੀਰ ਦੇ ਅੰਦਰ ਮਾਲਕ ਆਖਣ ਲੱਗੇ, ਸੰਤੋਖ ਦਾ ਸੁਹਾਗਾ ਫੇਰ ਦੇ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਤੇ ਮਾਲਕ ਆਖਣ ਲੱਗੇ, ਆਪਣਾ ਇਹ ਗਰੀਬੀ ਨਿਮਰਤਾ ਵਾਲਾ ਵੇਸ ਰੱਖੀ। ਤੇ ਗੁਰਦੇਵ ਇਸੇ ਪੰਕਤੀਆਂ ਦੇ ਅੰਦਰ ਬਖਸ਼ਿਸ਼ ਕਰਨ ਲੱਗੇ। ਗੁਰਦੇਵ ਕਹਿਣ ਲੱਗੇ, ਯਾਦ ਰੱਖੀ, ਜਿਹੜਾ ਫਲ ਤੈਨੂੰ ਬਾਅਦ ਚ ਪ੍ਰਾਪਤ ਹੋਏਗਾ, ਜਿਹੜੀ ਮਿਹਨਤ ਦੇ ਨਾਲ ਤੂੰ ਆਪਣੇ ਮਨ ਨੂੰ ਹਲ ਬਣਾਇਆ, ਆਪਣੇ ਸਰੀਰ ਨੂੰ ਤੂੰ ਉਦਮ ਦਾ ਪਾਣੀ ਦਿੱਤਾ, ਆਪਣੇ ਸਰੀਰ ਰੂਪੀ ਖੇਤ ਵਿੱਚ ਤੂੰ ਨਾਮ ਦੇ ਬੀਜ ਨੂੰ ਬੀਜਿਆ ਤੇ ਨਾਮ ਦਾ ਬੀਜਣ ਤੋਂ ਬਾਅਦ ਉਹਦੇ ਉੱਤੇ ਸੰਤੋਖ ਦਾ ਸੁਹਾਗਾ ਫੇਰਿਆ। ਤੇ ਗੁਰਦੇਵ ਕਹਿਣ ਲੱਗੇ, ਯਾਦ ਰੱਖੀ, ਤੈਨੂੰ ਫਲ ਜਿਹੜਾ ਉਹ ਬੜਾ ਪਿਆਰਾ ਪ੍ਰਾਪਤ ਹੋਏਗਾ। ਗੁਰਦੇਵ ਆਖਣ ਲੱਗੇ, ਯਾਦ ਰੱਖੀ ਸੱਜਣਾ, ਨਾਮ ਧਿਆਵੈ ਸਰਬ ਫਲ ਪਾਵੈ। ਆਪਣੇ ਸਰੀਰ ਰੂਪੀ ਖੇਤ ਦੇ ਵਿੱਚ ਤੂੰ ਨਾਮ ਦੇ ਬੀਜ ਨੂੰ ਬੀਜ, ਨਾਮ ਨੂੰ ਧਿਆ ਕੇ ਤੂੰ ਹਰੇਕ ਤਰੀਕੇ ਦਾ ਇਮਾਨਦਾਰੀ ਨਾਲ ਬੀਜਿਆ ਹੋਇਆ ਜਿਹੜਾ ਬੀਜ ਹੈ ਉਹਦਾ ਫਲ ਤੂੰ ਪ੍ਰਾਪਤ ਕਰੇਗਾ। ਨਾਮ ਧਿਆਵੈ ਸਰਬ ਫਲ ਪਾਵੇ ਸੋ ਜਨ ਸੁਖੀਆ ਹੁਆ। ਤੇ ਮਾਲਕ ਆਖਣਗੇ ਯਾਦ ਰੱਖਣਾ ਉਹ ਇਨਸਾਨ ਜਿਹੜਾ ਸੁਖੀ ਹੋਏਗਾ। ਦੋ ਸ਼ਬਦ ਨੇ, ਇੱਕ ਸੁੱਖ ਹੈ, ਇੱਕ ਸਹੂਲਤ ਹੈ। ਯਾਦ ਰੱਖਣਾ ਇਨਸਾਨ ਪੈਸੇ ਦੇ ਨਾਲ ਸਹੂਲਤਾਂ ਨੂੰ ਖਰੀਦ ਸਕਦਾ ਹੈ, ਇਨਸਾਨ ਪੈਸੇ ਦੇ ਨਾਲ ਉਹ ਸਹੂਲਤਾਂ ਨੂੰ ਬੇਸ਼ੱਕ ਖਰੀਦ ਲਵੇ, ਪਰ ਯਾਦ ਰੱਖਣਾ ਉਹ ਇਨਸਾਨ ਪੈਸੇ ਦੇ ਨਾਲ ਕਦੇ ਉਹ ਸੁੱਖ ਨੂੰ ਨਹੀਂ ਖਰੀਦ ਸਕੇਗਾ। ਇਨਸਾਨ ਪੈਸੇ ਦੇ ਨਾਲ ਬੇਸ਼ੱਕ ਦਵਾਈਆਂ ਨੂੰ ਖਰੀਦ ਲਏ, ਪਰ ਇਨਸਾਨ ਪੈਸੇ ਦੇ ਨਾਲ ਕਦੇ ਉਹ ਇਲਾਜ ਨੂੰ ਨਹੀਂ ਖਰੀਦ ਸਕੇਗਾ। ਇਨਸਾਨ ਪੈਸੇ ਦੇ ਨਾਲ ਗੱਡੀ ਨੂੰ ਖਰੀਦ ਲਏ, ਇਨਸਾਨ ਪੈਸੇ ਦੇ ਨਾਲ ਕੋਠੀ ਨੂੰ ਖਰੀਦ ਲਏ, ਪਰ ਯਾਦ ਰੱਖਣਾ ਸਹੂਲਤਾਂ ਤੇ ਇਨਸਾਨ ਪੈਸੇ ਨਾਲ ਖਰੀਦ ਸਕਦਾ ਹੈ, ਪਰ ਪੈਸੇ ਨਾਲ ਇਨਸਾਨ ਜਿਹੜਾ ਕਦੇ ਸੁੱਖ ਨਹੀਂ ਖਰੀਦ ਸਕਦਾ। ਗੁਰਦੇਵ ਕਹਿਣ ਲੱਗੇ ਸੁੱਖ ਲੈਣਾ ਚਾਹੁੰਦਾ ਹੈ ਉਸ ਪਰਮਾਤਮਾ ਦੇ ਗੁਣਾਂ ਦੇ ਨਾਲ ਸਾਂਝ ਪਾ ਕੇ ਆਪਣੇ ਅੰਦਰ ਦਾ ਟਿਕਾਅ ਜਿਹੜਾ ਹੈ ਉਸ ਪਰਮਾਤਮਾ ਦੀ ਬਾਣੀ ਕੋਲ ਲੈ। ਗੁਰਦੇਵ ਕਹਿਣ ਲੱਗੇ ਨਾਮ ਧਿਆਵੈ ਸਰਬ ਫਲ ਪਾਵੈ ਸੋ ਜਨ ਸੁਖੀਆ ਹੁਆ। ਉਹ ਜਨ ਜਿਹੜਾ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਕੇ ਹਮੇਸ਼ਾ ਸੁਖੀ ਰਹੇਗਾ। ਗੁਰਦੇਵ ਕਹਿਣ ਲੱਗੇ ਰਾਜ ਕਮਾਵੈ ਹਉ ਕਰਮ ਕਮਾਵੈ। ਮਾਲਕ ਆਖਣ ਤੂੰ ਰਾਜ ਤੇ ਕਮਾ ਲਏਗਾ। ਗੁਰਦੇਵ ਕਹਿੰਦੇ ਰਾਜ ਵੀ ਕਮਾ ਲਿਆ, ਰਾਜ ਕਮਾਵੈ, ਪਰ ਹਉ ਹਉਮੈ ਦੇ ਵਿੱਚ ਹੰਕਾਰ ਵਿੱਚ ਕਰਮ ਵੀ ਕਮਾਉਂਦਾ ਹੈ। ਗੁਰਦੇਵ ਕਹਿਣ ਲੱਗੇ ਲੈਂਦਾ ਬਦ ਦੁਆਏ ਤੂੰ ਮਾਇਆ ਕਰੇ ਇਕੱਤ। ਤੂੰ ਆਪਣੇ ਇਹ ਪੈਸੇ ਨੂੰ ਜੋੜ ਕੇ, ਇਹ ਧਨ ਨੂੰ ਜੋੜ ਕੇ, ਇਹ ਨਾਮ ਦੀ ਸ਼ੌਹਰਤ ਤੇ ਨਾਮ ਦੀ ਦੌਲਤ ਨੂੰ ਜੋੜ ਕੇ ਗੁਰਦੇਵ ਕਹਿਣ ਲੱਗੇ ਬੇਸ਼ੱਕ ਤੂੰ ਰਾਜ ਤੇ ਬੜਾ ਕਮਾ ਲਏਗਾ, ਪਰ ਯਾਦ ਰੱਖੀਂ ਜੇਕਰ ਹੰਕਾਰ ਵਿੱਚ ਤੁਰਿਆ ਫਿਰਦਾ, ਆਪਣੇ ਹਉਮੈ ਵਿੱਚ ਤੁਰਿਆ ਫਿਰਦਾ ਕਿ ਮੇਰੇ ਵਰਗਾ ਕੋਈ ਰਾਜ ਨਹੀਂ, ਮੇਰੇ ਵਰਗਾ ਕਿਸੇ ਦਾ ਕੋਈ ਨਾਮ ਨਹੀਂ। ਗੁਰਦੇਵ ਕਹਿਣ ਲੱਗੇ ਰਾਜ ਕਹਾਵੈ ਹਉ ਕਰਮ ਕਮਾਵੈ ਬਾਂਧਿਓ ਨਲਲੀ ਭਰਮ ਸੂਆ। ਗੁਰਦੇਵ ਕਹਿਣ ਲੱਗੇ ਯਾਦ ਰੱਖੀਂ ਤੂੰ ਉਸੇ ਤਰ੍ਹਾਂ ਦੇ ਇੱਕ ਵਹਿਮ ਵਿੱਚ ਹੈ। ਕਿਸ ਤਰ੍ਹਾਂ ਦਾ? ਗੁਰਦੇਵ ਕਹਿਣ ਲੱਗੇ ਜਿਹੜਾ ਇਹ ਤੋਤਾ ਹੈ ਨਾ, ਤੋਤੇ ਦੀ ਸੁੰਦਰਤਾ ਬਹੁਤ ਹੈ।